ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Beautea Stories Punjabi channel ਤੇ। ਅੱਜ ਮਨਿੰਦਰ ਕੌਰ ਬੇਦੀ ਦੀ ਬਹੁਤ ਹੀ ਸੋਹਣੀ ਕਹਾਣੀ ਕਿੰਨੀ ਕੁ ਚਾਰਦਿਵਾਰੀ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਕੀਰਤੀ ਦੇ ਘਰ ਮਿਸਤਰੀ ਲੱਗੇ ਹੋਏ ਸਨ। ਮਿਸਤਰੀ ਨੇ ਕੀਰਤੀ ਦੇ ਘਰ ਵਾਲੇ ਆਕਾਸ਼ ਨੂੰ ਪੁੱਛਿਆ ਕਿ ਬਾਹਰ ਦੀ ਚਾਰਦਿਵਾਰੀ ਕਿੰਨੀ ਉੱਚੀ ਰੱਖਣੀ ਹੈ, ਤਾਂ ਕੀਰਤੀ ਦੇ ਪਤੀ ਆਕਾਸ਼ ਨੇ ਕੀਰਤੀ ਨੂੰ ਬਾਹਰ ਬੁਲਾ ਕੇ ਮਿਸਤਰੀਆਂ ਦੇ ਸਾਹਮਣੇ ਅਜਿਹੀ ਗੱਲ ਕਹੀ ਜਿਸ ਨੂੰ ਸੁਣ ਕੇ ਕੀਰਤੀ ਸ਼ਰਮ ਨਾਲ ਪਾਣੀ-ਪਾਣੀ ਹੋ ਗਈ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਦਿਲਚਸਪ ਕਹਾਣੀ। ਬੈੱਡ ਤੇ ਪਈ ਕੀਰਤੀ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸਨ। ਉਸ ਦਾ ਪਤੀ ਆਕਾਸ਼ ਘੂਕ ਸੁੱਤਾ ਪਿਆ ਸੀ। ਕੀਰਤੀ ਆਪਣੇ ਆਕਾਸ਼ ਤੋਂ ਪਾਸਾ ਵੱਟ ਕੇ ਪਈ ਹੋਈ ਸੀ ਤਾਂ ਕਿ ਉਹ ਉਸ ਦੇ ਹੰਝੂਆਂ ਨੂੰ ਵੇਖ ਨਾ ਸਕੇ ਤੇ ਆਪਣੇ ਨਿਕਲ ਰਹੇ ਹਟਕੋਰਿਆਂ ਦੀ ਆਵਾਜ਼ ਨੂੰ ਕੀਰਤੀ ਨੇ ਮੂੰਹ ਤੇ ਸਰਹਾਣਾ ਰੱਖ ਦਬਾਇਆ ਹੋਇਆ ਸੀ। ਕੀਰਤੀ ਆਪਣੇ ਬਾਹਰ ਦੇ ਸ਼ੋਰ ਨੂੰ ਤਾਂ ਆਪਣੇ ਪਤੀ ਦੇ ਕੰਨਾਂ ਤੱਕ ਪਹੁੰਚਣ ਤੋਂ ਰੋਕ ਰਹੀ ਸੀ, ਪਰ ਉਸ ਦਾ ਅੰਦਰਲਾ ਸ਼ੋਰ ਚੀਕ-ਚੀਕ ਕੇ ਆਖ ਰਿਹਾ ਸੀ, ਆਕਾਸ਼, ਤੇਰੇ ਪਿਆਰ 'ਚ ਹੁਣ ਮੇਰਾ ਦਮ ਘੁੱਟਦਾ ਹੈ। ਮੈਨੂੰ ਲੱਗਦਾ ਹੈ ਕਿ ਤੂੰ ਮੈਨੂੰ ਕੈਦ ਕੀਤਾ ਹੋਇਆ ਹੈ। ਕੀਰਤੀ ਹੌਲੀ ਜਿਹੀ ਬੋਲੀ, ਆਕਾਸ਼, ਪਿਆਰ ਵੀ ਆਜ਼ਾਦੀ ਮੰਗਦਾ ਹੈ। ਆਪਣੇ ਦਰਦ, ਆਪਣੀਆਂ ਵਲੂੰਧਰੀਆਂ ਭਾਵਨਾਵਾਂ ਨਾਲ ਲੜਦੇ, ਉਹਨਾਂ ਨੂੰ ਹੰਝੂਆਂ ਤੇ ਹਟਕੋਰਿਆਂ ਨਾਲ ਬਾਹਰ ਕੱਢਦੇ ਕੀਰਤੀ ਨੂੰ ਰਾਤ ਕਾਫੀ ਦੇਰ ਬਾਅਦ ਕਦੋਂ ਨੀਂਦ ਆਈ, ਕੀਰਤੀ ਨੂੰ ਖੁਦ ਵੀ ਪਤਾ ਨਹੀਂ ਲੱਗਾ। ਸਵੇਰੇ ਸਵੇਰੇ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਦਿੰਦੇ ਆਖਿਆ, ਉੱਠ ਕੀਰਤੀ, ਮਿਸਤਰੀ ਤੇ ਮਜ਼ਦੂਰ ਆਉਣ ਵਾਲੇ ਨੇ, ਉੱਠ ਕੇ ਆਪਣੇ ਘਰ ਦੇ ਜ਼ਰੂਰੀ ਕੰਮ ਨਿਬੇੜ ਲੈ, ਨਾਲੇ ਮੈਂ ਦਫ਼ਤਰ ਜਾਣਾ ਹੈ, ਮੈਨੂੰ ਦੁਪਹਿਰ ਦੀ ਰੋਟੀ ਅੱਜ ਨਾਲ ਹੀ ਦੇ ਦੇਈਂ, ਸ਼ਾਇਦ ਅੱਜ ਬਾਅਦ ਦੁਪਹਿਰ ਮੈਨੂੰ ਛੁੱਟੀ ਨਾ ਮਿਲੇ। ਇੰਨਾ ਆਖ ਆਕਾਸ਼ ਨਹਾਉਣ ਲਈ ਬਾਥਰੂਮ ਵਿੱਚ ਚਲਾ ਗਿਆ। ਆਕਾਸ਼ ਦੇ ਬੋਲ ਸੁਣ ਕੀਰਤੀ ਇੱਕਦਮ ਉੱਠ ਕੇ ਬਹਿ ਗਈ, ਜਿਵੇਂ ਕਿਸੇ ਜੱਜ ਨੇ ਉਸ ਨੂੰ ਉੱਠਣ ਦਾ ਹੁਕਮ ਸੁਣਾਇਆ ਹੋਵੇ। ਮੂੰਹ ਹੱਥ ਧੋ ਕੀਰਤੀ ਸਿੱਧਾ ਰਸੋਈ 'ਚ ਚਲੀ ਗਈ ਤੇ ਆਕਾਸ਼ ਦੇ ਨਹਾ ਕੇ ਨਿਕਲਣ ਤੋਂ ਪਹਿਲਾਂ ਹੀ ਉਸਨੇ ਫਟਾਫਟ ਆਟਾ ਗੁੰਨ ਗੈਸ ਤੇ ਸਬਜ਼ੀ ਵੀ ਧਰ ਦਿੱਤੀ। ਆਕਾਸ਼ ਜਿਵੇਂ ਹੀ ਨਹਾ ਕੇ ਬਾਹਰ ਨਿਕਲਿਆ, ਕੀਰਤੀ ਨੇ ਤਵਾ ਗੈਸ ਤੇ ਧਰ ਗੈਸ ਚਲਾਉਂਦੀ ਨੇ ਆਖਿਆ, ਤੁਸੀਂ ਰਾਤ ਦੀ ਸਬਜ਼ੀ ਨਾਲ ਨਾਸ਼ਤਾ ਕਰ ਲਓ, ਤੁਹਾਡੇ ਜਾਣ ਤੱਕ ਸਬਜ਼ੀ ਬਣ ਜਾਊ ਤੇ ਤੁਸੀਂ ਦੁਪਹਿਰ ਦਾ ਖਾਣਾ ਤਾਜ਼ੀ ਸਬਜ਼ੀ ਨਾਲ ਲੈ ਜਾਇਓ। ਆਕਾਸ਼ ਨੇ ਕੋਈ ਜਵਾਬ ਨਾ ਦਿੱਤਾ। ਕੀਰਤੀ ਨੇ ਪਰੌਂਠੀ ਬਣਾ ਰਾਤ ਦੀ ਸਬਜ਼ੀ ਨਾਲ ਆਕਾਸ਼ ਨੂੰ ਨਾਸ਼ਤਾ ਦਿੱਤਾ ਤੇ ਚਾਹ ਦਾ ਕੱਪ ਰੱਖਦੀ ਹੋਈ ਬੋਲੀ, ਤੁਸੀਂ ਨਾਸ਼ਤਾ ਖਾ ਕੇ ਤਿਆਰ ਹੋ ਜਾਓ, ਐਨੇ ਨੂੰ ਸਬਜ਼ੀ ਬਣ ਜਾਊ, ਫਿਰ ਮੈਂ ਤੁਹਾਡਾ ਦੁਪਹਿਰ ਦਾ ਖਾਣਾ ਪੈਕ ਕਰ ਦਿਆਂਗੀ। ਆਕਾਸ਼ ਜਿਵੇਂ ਹੀ ਨਾਸ਼ਤਾ ਕਰਨ ਬੈਠਾ, ਉਸ ਦੀ ਨਜ਼ਰ ਕੀਰਤੀ ਦੇ ਮੂੰਹ ਤੇ ਪਈ। ਆਖਣ ਲੱਗਾ, ਆ ਮੂੰਹ ਕਿੱਦਾਂ ਦਾ ਬਣਾਇਆ? ਕੀਰਤੀ ਨੇ ਗੱਲ ਬਦਲਦੀ ਨੇ ਆਖਿਆ, ਕਿੱਦਾਂ ਦਾ ਮਤਲਬ? ਸੁੱਤੀ ਉੱਠਦੀ ਹੀ ਰਸੋਈ 'ਚ ਲੱਗ ਗਈ, ਸ਼ਾਇਦ ਤਾਂ ਤੁਹਾਨੂੰ ਲੱਗਦਾ ਹੋਊ। ਆਕਾਸ਼ ਖਿੱਝਦਾ ਹੋਇਆ ਬੋਲਿਆ, ਅੱਛਾ, ਮੈਨੂੰ ਤਾਂ ਐਂ ਲੱਗਾ ਜਿਵੇਂ ਸ਼ਾਇਦ ਕੋਈ ਮਰ ਮੁਰ ਗਿਆ ਏ। ਕੀਰਤੀ ਆਕਾਸ਼ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਰਸੋਈ 'ਚ ਚਲੀ ਗਈ।
ਉਸ ਦਾ ਮਨ ਆਕਾਸ਼ ਦੀਆਂ ਗੱਲਾਂ ਸੁਣ ਫਿਰ ਭਰ ਆਇਆ, ਪਰ ਉਸਨੇ ਆਪਣੇ ਆਪ ਨੂੰ ਸੰਭਾਲਦਿਆਂ ਆਖਿਆ, ਨਾ ਕੀਰਤੀ, ਰੋਣਾ ਨਹੀਂ, ਨਹੀਂ ਤਾਂ ਕੁਝ ਨਾ ਕੁਝ ਹੋਰ ਸੁਣਨਾ ਪੈ ਜਾਊ। ਇਸ ਲਈ ਕੀਰਤੀ ਚੁੱਪਚਾਪ ਰਸੋਈ 'ਚ ਕੰਮ ਕਰਦੀ ਰਹੀ। ਇੱਕ ਪਰੌਂਠੀ ਹੋਰ ਆਕਾਸ਼ ਨੂੰ ਫੜਾ ਪੁੱਛਣ ਲੱਗੀ, ਹੋਰ ਪਰੌਂਠੀ ਲਓਗੇ ਜਾਂ ਗੈਸ ਬੰਦ ਕਰ ਦਿਆਂ? ਸਾਰਿਆਂ ਦਾ ਨਾਸ਼ਤਾ ਬਣ ਚੁੱਕਾ ਹੈ। ਆਕਾਸ਼ ਨੇ ਕੋਈ ਜਵਾਬ ਨਾ ਦਿੱਤਾ। ਕੀਰਤੀ 2 ਕੁ ਮਿੰਟ ਆਕਾਸ਼ ਕੋਲ ਖੜ੍ਹ ਫਿਰ ਰਸੋਈ 'ਚ ਚਲੀ ਗਈ ਤੇ ਗੈਸ ਬੰਦ ਕਰਦੀ ਆਖਣ ਲੱਗੀ, ਚੱਲ ਜੇ ਹੋਰ ਪਰੌਂਠੀ ਖਾਣੀ ਹੋਊ ਤਾਂ ਮੈਂ ਆਪਣੇ ਵਾਲੀ ਪਰੌਂਠੀ ਦੇ ਦਊਂ, ਫਾਲਤੂ ਬਣਾਈ ਤੇ ਜੇ ਨਾ ਖਾਧੀ ਫਿਰ ਅੰਨ ਖਰਾਬ ਹੋ ਜਾਊ। ਕੀਰਤੀ ਰਸੋਈ ਦਾ ਸਮਾਨ ਸਾਂਭਣ ਲੱਗੀ। ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰਦੇ ਆਖਿਆ, ਅੱਧੀ ਪਰੌਂਠੀ ਦੇ ਕੇ ਜਾਈਂ। ਕੀਰਤੀ ਨੇ ਫਟਾਫਟ ਡੱਬਾ ਖੋਲ੍ਹ ਪੂਰੀ ਪਰੌਂਠੀ ਆਕਾਸ਼ ਕੋਲ ਲਿਜਾਉਂਦੀ ਨੇ ਆਖਿਆ, ਪੂਰੀ ਲੈ ਲਓ, ਖਾਧੀ ਜਾਊ, ਅੱਧੀ ਦਾ ਕੀ ਹੈ, ਵੈਸੇ ਵੀ ਮੈਂ ਇਹ ਛੋਟੀ ਜਿਹੀ ਬਣਾਈ ਹੈ। ਆਕਾਸ਼ ਨੇ ਕੀਰਤੀ ਨੂੰ ਘੂਰੀ ਵੱਟਦੇ ਆਖਿਆ, ਜਦ ਤੈਥੋਂ ਅੱਧੀ ਮੰਗੀ ਹੈ, ਤੂੰ ਅੱਧੀ ਨਹੀਂ ਦੇ ਸਕਦੀ? ਕੀਰਤੀ ਨੇ ਅੱਧੀ ਪਰੌਂਠੀ ਤੋੜ ਆਕਾਸ਼ ਦੀ ਪਲੇਟ 'ਚ ਰੱਖ ਦਿੱਤੀ ਤੇ ਅੱਧੀ ਵਾਪਸ ਲਿਆ ਰੋਟੀਆਂ ਵਾਲੇ ਡੱਬੇ 'ਚ ਰੱਖ ਦਿੱਤੀ। ਨਾਸ਼ਤਾ ਕਰ ਆਕਾਸ਼ ਤਿਆਰ ਹੋਣ ਲੱਗ ਪਿਆ। ਕੀਰਤੀ ਨੇ ਵੀ ਆਕਾਸ਼ ਦਾ ਲੰਚ ਬਾਕਸ ਪੈਕ ਕਰ ਦਿੱਤਾ। ਘੜੀ ਕੰਨੀ ਟਾਈਮ ਦੇਖਦੇ ਹੋਏ ਆਕਾਸ਼ ਬੋਲਿਆ, ਕੀਰਤੀ, 9 ਵਜੇ ਮਿਸਤਰੀ ਤੇ ਮਜ਼ਦੂਰ ਆ ਜਾਣੇ ਨੇ, 8:30 ਹੋ ਗਏ, ਮੈਂ ਵੀ 8:45 ਵਜੇ ਚਲੇ ਜਾਣਾ, ਤੂੰ ਪਿੱਛੋਂ ਧਿਆਨ ਰੱਖੀਂ। ਕੀਰਤੀ ਨੇ ਠੀਕ ਹੈ ਆਖ ਦਿੱਤਾ ਤੇ ਚੁੱਪਚਾਪ ਘਰ ਦੇ ਕੰਮ ਕਰਨ ਲੱਗ ਪਈ। ਕੀਰਤੀ ਨੂੰ ਐਦਾਂ ਚੁੱਪਚਾਪ ਦੇਖ ਆਕਾਸ਼ ਇੱਕ ਵਾਰ ਫਿਰ ਖਿੱਝਦਾ ਹੋਇਆ ਬੋਲਿਆ, ਧਿਆਨ ਰੱਖੀਂ ਮਿਸਤਰੀ ਤੇ ਮਜ਼ਦੂਰਾਂ ਦਾ, ਆਪਣੇ ਆਪ 'ਚ ਨਾ ਗੁਆਚੀ ਰਹੀਂ। ਵੈਸੇ ਆਕਾਸ਼ ਕੀਰਤੀ ਨੂੰ ਬਹੁਤ ਪਿਆਰ ਕਰਦਾ ਸੀ। ਉਸ ਨੂੰ ਕਦੇ ਕਿਸੇ ਚੀਜ਼ ਲਈ ਮਨ੍ਹਾ ਨਹੀਂ ਸੀ ਕਰਦਾ। ਹਮੇਸ਼ਾ ਉਸ ਦੀ ਲੋੜ ਤੋਂ ਵੱਧ ਚੀਜ਼ ਦਿਲਾਉਂਦਾ। ਪਰ ਜਦੋਂ ਆਕਾਸ਼ ਬੋਲਦਾ ਤਾਂ ਬੋਲਣ ਲੱਗੇ ਭੋਰਾ ਨਾ ਸੋਚਦਾ ਕਿ ਕਿੱਦਾਂ ਬੋਲਣਾ ਹੈ, ਕਿਸ ਵੇਲੇ ਕੀ ਬੋਲਣਾ ਹੈ, ਬਸ ਬੋਲ ਦਿੰਦਾ, ਚਾਹੇ ਸਾਹਮਣੇ ਵਾਲਾ ਜਿੰਨਾ ਮਰਜ਼ੀ ਉਸ ਦੀ ਗੱਲ ਸੁਣ ਦੁਖੀ ਹੋ ਜਾਵੇ। ਉਹ ਕਈ ਵਾਰ ਰਿਸ਼ਤੇਦਾਰਾਂ ਸਾਹਮਣੇ ਵੀ ਕੀਰਤੀ ਨਾਲ ਐਦਾਂ ਦਾ ਵਰਤਾਅ ਕਰ ਚੁੱਕਾ ਸੀ। ਕੀਰਤੀ ਹਰ ਵਾਰ ਚੁੱਪਚਾਪ ਸੁਣਦੀ ਹੋਈ ਆਪਣੇ ਆਪ ਨੂੰ ਸਮਝਾਉਂਦੀ, ਜੇ ਮੈਂ ਵੀ ਅੱਗੋਂ ਜਵਾਬ ਦਿੱਤਾ ਤਾਂ ਘਰ ਦੀ ਇੱਜ਼ਤ ਖਰਾਬ ਹੋ ਜਾਊ। ਪਤਾ ਨਹੀਂ ਆਕਾਸ਼ ਨੂੰ ਇਹ ਗੱਲ ਕਦੋਂ ਸਮਝ ਆਵੇਗੀ, ਔਰਤ ਸਿਰਫ ਕੱਪੜੇ ਤੇ ਗਹਿਣੇ ਹੀ ਨਹੀਂ ਚਾਹੁੰਦੀ, ਉਸ ਨੂੰ ਤਾਂ ਇੱਜ਼ਤ ਚਾਹੀਦੀ ਹੈ, ਉਸ ਦੀਆਂ ਭਾਵਨਾਵਾਂ ਦਾ ਸਤਿਕਾਰ ਚਾਹੀਦਾ ਹੈ। ਆਕਾਸ਼ ਤਿਆਰ ਹੋ ਆਪਣਾ ਲੰਚ ਬਾਕਸ ਲੈ ਦਫ਼ਤਰ ਚਲਾ ਗਿਆ। ਕੀਰਤੀ ਗੇਟ ਬੰਦ ਕਰ ਅੰਦਰ ਆ ਗਈ। ਆਕਾਸ਼ ਦੇ ਜਾਣ ਤੋਂ ਬਾਅਦ ਕੀਰਤੀ ਆਪਣੇ ਆਪ ਨੂੰ ਹੌਲਾ ਜਿਹਾ ਮਹਿਸੂਸ ਕਰਨ ਲੱਗ ਪਈ। ਅਕਸਰ ਐਦਾਂ ਹੀ ਹੁੰਦਾ ਸੀ, ਜਦੋਂ ਵੀ ਆਕਾਸ਼ ਦੇ ਵਰਤਾਰੇ ਨਾਲ ਦੁਖੀ ਹੁੰਦੀ ਤਾਂ ਉਸ ਦਾ ਦਿਲ ਕਰਦਾ ਆਕਾਸ਼ ਜਲਦੀ ਦਫ਼ਤਰ ਚਲਾ ਜਾਵੇ।
ਅੰਦਰ ਆ ਕੀਰਤੀ ਦੀ ਨਿਗਾਹ ਘੜੀ ਤੇ ਪਈ। ਅਜੇ ਮਿਸਤਰੀ ਤੇ ਮਜ਼ਦੂਰਾਂ ਦੇ ਆਉਣ 'ਚ 10 ਕੁ ਮਿੰਟ ਪਏ ਸਨ। ਕੀਰਤੀ ਫਟਾਫਟ ਘਰ ਦਾ ਖਿਲਾਰਾ ਚੁੱਕਣ ਲੱਗ ਪਈ। ਕੰਮ ਕਰਦੀ ਨੂੰ ਕੀਰਤੀ ਨੂੰ 9:15 ਹੋ ਗਏ। ਉਸਨੇ ਦੇਖਿਆ ਮਿਸਤਰੀ ਤੇ ਮਜ਼ਦੂਰ ਅਜੇ ਨਹੀਂ ਆਏ ਤਾਂ ਉਸਨੇ ਆਕਾਸ਼ ਨੂੰ ਫੋਨ ਮਿਲਾਇਆ ਤੇ ਆਖਿਆ, ਆਕਾਸ਼, ਮਿਸਤਰੀ ਤੇ ਮਜ਼ਦੂਰ ਅਜੇ ਤੱਕ ਨਹੀਂ ਆਏ। ਆਕਾਸ਼ ਬੋਲਿਆ, ਹਾਂ, ਮੈਂ ਤੈਨੂੰ ਦੱਸਣਾ ਭੁੱਲ ਗਿਆ, ਮਿਸਤਰੀ ਦਾ ਫੋਨ ਆਇਆ ਸੀ, ਉਹ ਅੱਜ ਨਹੀਂ ਆਉਣਗੇ, ਕੱਲ੍ਹ ਆਉਣਗੇ। ਐਨਾ ਆਖ ਆਕਾਸ਼ ਨੇ ਫੋਨ ਕੱਟ ਦਿੱਤਾ। ਕੀਰਤੀ ਮਿਸਤਰੀ ਤੇ ਮਜ਼ਦੂਰਾਂ ਦੇ ਨਾ ਆਉਣ ਤੇ ਆਪਣੇ ਆਪ ਨੂੰ ਥੋੜ੍ਹਾ ਹੋਰ ਹਲਕਾ ਮਹਿਸੂਸ ਕਰਦੀ ਹੋਈ ਬੋਲੀ, ਅੱਜ ਕਿੰਨੇ ਦਿਨਾਂ ਬਾਅਦ ਸਾਰੇ ਦਾ ਸਾਰਾ ਦਿਨ ਮੇਰਾ ਮੇਰੇ ਲਈ ਹੋਵੇਗਾ। ਮੇਰੀਆਂ ਭਾਵਨਾਵਾਂ ਨੂੰ ਮੈਂ ਖੁਦ ਸਮਾਂ ਦੇ ਸਮਝਾਵਾਂਗੀ। ਆਕਾਸ਼ ਦੇ ਰੁੱਖੇ ਤੇ ਚੁੱਭਵੇਂ ਬੋਲਾਂ ਨੂੰ ਸਹਿਣ ਦੀ ਇਹਨਾਂ ਨੂੰ ਹੋਰ ਤਾਕਤ ਦਿਆਂਗੀ। ਕਦੇ ਨਾ ਕਦੇ ਤਾਂ ਆਕਾਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਜਾਵੇਗਾ ਕਿ ਉਸ ਨੂੰ ਮੇਰੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਮੇਰੇ ਨਾਲ ਪਿਆਰ ਤੇ ਨਰਮੀ ਨਾਲ ਗੱਲ ਕਰਨੀ ਚਾਹੀਦੀ ਹੈ। ਮਹੀਨੇ ਤੋਂ ਉੱਪਰ ਹੋ ਗਿਆ ਸੀ ਘਰੇ ਮਿਸਤਰੀ ਲੱਗੇ ਨੂੰ। ਜ਼ਿਆਦਾਤਰ ਆਕਾਸ਼ ਅੱਧੇ ਦਿਨ ਦੀ ਛੁੱਟੀ ਲੈ ਕੇ ਘਰ ਆ ਜਾਂਦਾ ਸੀ। ਮਿਸਤਰੀ ਦਾ ਕੰਮ ਹੁਣ ਤਕਰੀਬਨ ਹਫ਼ਤੇ 10 ਦਿਨਾਂ ਦਾ ਹੀ ਰਹਿ ਗਿਆ ਸੀ। ਬਸ ਚਾਰ ਦੀਵਾਰੀ ਦੀ ਕੰਧ ਥੋੜ੍ਹੀ ਹੋਰ ਉੱਚੀ ਕਰਨੀ ਸੀ। ਚਾਰ ਦੀਵਾਰੀ ਦੇ ਬਾਰੇ ਸੋਚਦਿਆਂ ਹੀ ਕੀਰਤੀ ਦੀਆਂ ਅੱਖਾਂ ਫਿਰ ਹੰਝੂਆਂ ਨਾਲ ਭਰ ਗਈਆਂ। ਉਸ ਨੂੰ ਕੱਲ੍ਹ ਮਿਸਤਰੀ ਸਾਹਮਣੇ ਆਕਾਸ਼ ਦੇ ਵਰਤਾਰੇ ਤੇ ਕਿੰਨੀ ਜ਼ਿੱਲਤ ਮਹਿਸੂਸ ਹੋਈ ਸੀ। ਬੇਇੱਜ਼ਤੀ ਦਾ ਦਰਦ ਮਹਿਸੂਸ ਕਰਦੀ ਹੋਈ ਕੀਰਤੀ ਸੋਚਣ ਲੱਗੀ, ਆਕਾਸ਼ ਪਤਾ ਨਹੀਂ ਇਹ ਸਮਝਿਆ ਨਹੀਂ ਸੀ ਜਾਂ ਸਮਝ ਕੇ ਵੀ ਅਣਜਾਣ ਬਣ ਗਿਆ ਸੀ। ਆਕਾਸ਼ ਦੀ ਗੱਲ ਸੁਣ ਕੇ ਤਾਂ ਮਿਸਤਰੀ ਤੇ ਮਜ਼ਦੂਰ ਵੀ ਖਚਰਾ ਜਿਹਾ ਹਾਸਾ ਹੱਸਣ ਲੱਗ ਪਏ ਸਨ। ਖੁਦ ਕੀਰਤੀ ਵੀ ਆਕਾਸ਼ ਦੀਆਂ ਗੱਲਾਂ ਤੋਂ ਇੱਕਦਮ ਘਬਰਾ ਗਈ ਕਿ ਇਹ ਆਕਾਸ਼ ਸਭ ਦੇ ਸਾਹਮਣੇ ਕਿੱਦਾਂ ਬੋਲ ਰਿਹਾ ਹੈ। ਕੱਲ੍ਹ ਜਦੋਂ ਮਿਸਤਰੀ ਨੇ ਆਕਾਸ਼ ਨੂੰ ਚਾਰ ਦੀਵਾਰੀ ਹੋਰ ਕਿੰਨੀ ਕੁ ਉੱਚੀ ਕਰਨੀ ਬਾਰੇ ਪੁੱਛਿਆ ਸੀ ਤਾਂ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾਇਆ ਸੀ। ਕੀਰਤੀ ਜਿਵੇਂ ਹੀ ਆਕਾਸ਼ ਦੀ ਆਵਾਜ਼ ਸੁਣ ਬਾਹਰ ਆਈ ਤਾਂ ਆਕਾਸ਼ ਨੇ ਉਸ ਨੂੰ ਬਾਂਹ ਤੋਂ ਫੜ ਚਾਰ ਦੀਵਾਰੀ ਕੋਲ ਖੜ੍ਹਾ ਕਰਦੇ ਆਖਿਆ, ਬਸ ਇੰਨੀ ਕੁ ਉੱਚੀ ਕਰ ਦਿਓ ਕਿ ਕੋਈ ਇਸ ਨੂੰ ਬਾਹਰੋਂ ਨਾ ਦੇਖ ਸਕੇ ਤੇ ਨਾ ਹੀ ਇਹ ਬਾਹਰੋਂ ਕਿਸੇ ਨੂੰ ਲੰਘਦੇ ਵੜਦੇ ਨੂੰ ਦੇਖ ਸਕੇ। ਜਦੋਂ ਆਕਾਸ਼ ਨੇ ਇੰਨਾ ਆਖਿਆ ਤਾਂ ਕੀਰਤੀ ਨੂੰ ਏਦਾਂ ਲੱਗਾ ਜਿਵੇਂ ਆਕਾਸ਼ ਉਸ ਨੂੰ ਚਰਿੱਤਰਹੀਣ ਸਮਝ ਰਿਹਾ ਹੋਵੇ। ਮਿਸਤਰੀ ਤੇ ਮਜ਼ਦੂਰ ਵੀ ਉਸ ਦੀ ਗੱਲ ਸੁਣ ਮੁਸ਼ਕੜੀਆਂ ਵਿੱਚ ਹੱਸਣ ਲੱਗ ਪਏ ਸਨ। ਇੰਨਾ ਆਖਣ ਤੋਂ ਬਾਅਦ ਆਕਾਸ਼ ਨੇ ਕੀਰਤੀ ਦੀ ਬਾਂਹ ਛੱਡਦੇ ਹੋਏ ਆਖਿਆ ਸੀ, ਜਾ ਹੁਣ ਅੰਦਰ ਤੇ ਜਾ ਕੇ ਸਾਰਿਆਂ ਲਈ ਚਾਹ ਬਣਾ। ਜਿਵੇਂ ਹੀ ਆਕਾਸ਼ ਨੇ ਕੀਰਤੀ ਦੀ ਬਾਂਹ ਛੱਡੀ ਸੀ, ਕੀਰਤੀ ਘਬਰਾਈ ਹੋਈ ਅੰਦਰ ਆ ਗਈ ਸੀ ਤੇ ਉਸ ਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਉਸ ਨਾਲ ਆ ਕੀ ਹੋ ਗਿਆ।
ਕੀਰਤੀ ਨੇ ਆਪਣੇ ਆਪ ਨੂੰ ਸਾਰਿਆਂ ਸਾਹਮਣੇ ਸੰਭਾਲ ਕੇ ਰੱਖਿਆ। ਸਾਰਾ ਦਿਨ ਬਿਨਾਂ ਬੋਲੇ ਘਰ ਦੇ ਕੰਮ ਕਰਦੀ ਰਹੀ। ਰਾਤ ਨੂੰ ਵੀ ਸਾਰੇ ਪਰਿਵਾਰ ਨੂੰ ਰੋਟੀ ਖਵਾਈ ਤੇ ਜਦੋਂ ਆਕਾਸ਼ ਨੂੰ ਰੋਟੀ ਲਈ ਪੁੱਛਣ ਲੱਗੀ ਤਾਂ ਆਕਾਸ਼ ਬੋਲਿਆ, ਆਪਾਂ ਇਕੱਠੇ ਖਾ ਲਵਾਂਗੇ। ਪਰ ਕੀਰਤੀ ਦੇ ਇੰਨਾ ਆਖਣ ਤੇ ਕਿ ਮੈਨੂੰ ਭੁੱਖ ਨਹੀਂ, ਮੈਂ ਨਹੀਂ ਖਾਣੀ, ਤੁਸੀਂ ਖਾ ਲਓ, ਤਦ ਆਕਾਸ਼ ਵੀ ਆਪਣੀ ਰੋਟੀ ਖਾ ਕਮਰੇ ਵਿੱਚ ਚਲਾ ਗਿਆ। ਘਰ ਦੇ ਕੰਮ ਤੋਂ ਵਿਹਲੀ ਹੋ ਕੀਰਤੀ ਕਮਰੇ ਵਿੱਚ ਆ ਗਈ। ਆਕਾਸ਼ ਪੁੱਛਣ ਲੱਗਾ, ਕੀ ਗੱਲ ਕੀਰਤੀ, ਕੱਲ੍ਹ ਦੀ ਉਖੜੀ ਉਖੜੀ ਕਿਉਂ ਲੱਗ ਰਹੀ ਏ? ਸਿਹਤ ਤੇ ਠੀਕ ਹੈ ਨਾ ਤੇਰੀ? ਕੀਰਤੀ ਬੋਲੀ, ਹਾਂ ਠੀਕ ਹਾਂ, ਬਸ ਥਕਾਵਟ ਜਿਹੀ ਹੈ। ਆਕਾਸ਼ ਨੇ ਕੀਰਤੀ ਨੂੰ ਕਮਰੇ ਦੀ ਲਾਈਟ ਬੰਦ ਕਰਨ ਲਈ ਆਖਦੇ ਹੋਏ ਕਿਹਾ, ਠੀਕ ਹੈ, ਲਾਈਟ ਬੰਦ ਕਰ ਤੇ ਸੌਂ ਜਾ, ਮੈਨੂੰ ਵੀ ਨੀਂਦ ਆ ਰਹੀ ਹੈ। ਕੀਰਤੀ ਲਾਈਟ ਬੰਦ ਕਰ ਬੈੱਡ ਤੇ ਆਕਾਸ਼ ਕੰਨੀ ਪਿੱਠ ਕਰਕੇ ਲੇਟ ਗਈ ਤੇ ਸੌਣ ਦਾ ਬਹਾਨਾ ਕਰਨ ਲੱਗੀ। ਉਧਰ ਆਕਾਸ਼ ਵੀ ਕੋਈ ਗੱਲ ਕੀਤੇ ਬਿਨਾਂ ਸੌਂ ਗਿਆ। ਜਦ ਕੀਰਤੀ ਨੇ ਦੇਖਿਆ ਕਿ ਆਕਾਸ਼ ਸੌਂ ਗਿਆ ਹੈ, ਤਦ ਫਿਰ ਕੱਲ੍ਹ ਦੀ ਗੱਲ ਉਸਦੇ ਦਿਮਾਗ ਵਿੱਚ ਇੱਕ ਹਾਦਸੇ ਵਾਂਗ ਜ਼ੋਰ-ਜ਼ੋਰ ਦੀ ਸੱਟ ਮਾਰਨ ਲੱਗੀ ਤੇ ਉਸ ਦੀਆਂ ਅੱਖਾਂ ਸਾਹਮਣੇ ਸਾਰਾ ਕੁਝ ਜਿਉਂ ਦਾ ਤਿਉਂ ਘੁੰਮਣ ਲੱਗਾ। ਕੱਲ੍ਹ ਕਿਸ ਤਰ੍ਹਾਂ ਆਕਾਸ਼ ਨੇ ਮਿਸਤਰੀ ਤੇ ਮਜ਼ਦੂਰਾਂ ਸਾਹਮਣੇ ਉਸ ਨੂੰ ਚਾਰ ਦੀਵਾਰੀ ਨਾਲ ਖੜ੍ਹਾ ਕਰ ਮਿਸਤਰੀ ਨੂੰ ਆਖਿਆ ਸੀ। ਆਕਾਸ਼ ਦੇ ਸ਼ਬਦ ਉਸ ਦੇ ਦਿਮਾਗ ਵਿੱਚ ਹਥੌੜੇ ਵਾਂਗ ਵੱਜ ਰਹੇ ਸਨ। ਉਸ ਦੀਆਂ ਅੱਖਾਂ ਵਿੱਚੋਂ ਨਿਕਲਦੇ ਹੰਝੂਆਂ ਨੇ ਫਿਰ ਸਰ੍ਹਾਣੇ ਨੂੰ ਗਿੱਲਾ ਕਰ ਦਿੱਤਾ ਤੇ ਹਟਕੋਰੇ ਦੀਆਂ ਆਵਾਜ਼ਾਂ ਨੂੰ ਉਸਨੇ ਅੱਜ ਮੂੰਹ 'ਚ ਚੁੰਨੀ ਦੇ ਕੇ ਦਬਾਇਆ ਸੀ। ਆਪਣੀ ਕਿਸਮਤ ਨੂੰ ਝੁਰਦਿਆਂ ਕੀਰਤੀ ਆਕਾਸ਼ ਕੰਨੀ ਦੇਖਦੀ ਹੋਈ ਮਨ ਹੀ ਮਨ ਬੋਲੀ, ਆਕਾਸ਼, ਤੇਰਾ ਪਿਆਰ ਹੁਣ ਮੇਰਾ ਸਾਹ ਘੋਟਦਾ ਹੈ। ਤੈਨੂੰ ਮੇਰੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ। ਤੇਰੇ ਪਿਆਰ ਨੂੰ ਮੈਂ ਪਿਆਰ ਕਿੱਦਾਂ ਆਖਦਾਂ? ਸੱਚਮੁੱਚ ਮੇਰਾ ਤੇ ਕਦੀ-ਕਦੀ ਹੁਣ ਦਿਲ ਕਰਦਾ ਹੈ ਕਿ ਮੈਂ ਤੈਨੂੰ ਛੱਡ ਕੇ ਕਿਤੇ ਦੂਰ ਚਲੀ ਜਾਵਾਂ। ਪਤਾ ਨਹੀਂ ਆਕਾਸ਼ ਤੂੰ ਕਦੋਂ ਸਮਝੇਂਗਾ ਕਿ ਇੱਕ ਔਰਤ ਨੂੰ ਕੱਪੜੇ ਗਹਿਣਿਆਂ ਤੋਂ ਜ਼ਿਆਦਾ ਆਪਣੀ ਇੱਜ਼ਤ ਜ਼ਿਆਦਾ ਪਿਆਰੀ ਹੁੰਦੀ ਹੈ ਤੇ ਜੋ ਇਨਸਾਨ ਉਸ ਦੀਆਂ ਭਾਵਨਾਵਾਂ ਦੀ ਕਦਰ ਕਰੇ, ਔਰਤ ਉਸ ਨਾਲ ਹੀ ਪਿਆਰ ਕਰਦੀ ਹੈ। ਪਰ ਤੇਰਾ ਪਿਆਰ ਮੈਥੋਂ ਮੇਰਾ ਸਵੈਮਾਨ ਖੋਹ ਰਿਹਾ ਹੈ। ਜਦੋਂ ਕਈ ਵਾਰ ਤੇਰੇ ਸਾਥ ਨਾਲ ਮੇਰਾ ਸਾਹ ਘੁੱਟਣ ਲੱਗ ਜਾਂਦਾ ਹੈ, ਤਦ ਮੈਂ ਚਾਹੁੰਦੀ ਹਾਂ ਤੂੰ ਦਫ਼ਤਰ ਜਲਦੀ ਚਲਾ ਜਾਵੇਂ ਤਾਂ ਕਿ ਮੈਂ ਵੀ ਖੁੱਲ੍ਹ ਕੇ ਆਤਮ ਸਨਮਾਨ ਨਾਲ ਜੀ ਸਕਾਂ। ਮੈਂ ਤੇਰੀ ਕਿੰਨੀ ਕੁ ਚਾਰ ਦੀਵਾਰੀ ਵਿੱਚ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰਦੀ, ਸਗੋਂ ਤੇਰੀ ਇਹ ਚਾਰ ਦੀਵਾਰੀ ਮੈਨੂੰ ਮੇਰੇ ਸਵੈਮਾਨ, ਮੇਰੀਆਂ ਭਾਵਨਾਵਾਂ ਦੀ ਕਬਰ ਦੀ ਚਾਰ ਦੀਵਾਰੀ ਲੱਗਦੀ ਹੈ। ਅੱਜ ਦੂਸਰੀ ਰਾਤ ਵੀ ਕੀਰਤੀ ਆਪਣੇ ਆਪ ਨਾਲ ਲੜਦੀ, ਆਕਾਸ਼ ਦੇ ਪਿਆਰ ਵਿੱਚ ਘੁਟਨ ਮਹਿਸੂਸ ਕਰਦੀ, ਅੱਖਾਂ ਵਿੱਚ ਹੰਝੂ ਲਏ ਆਪਣੇ ਹਟਕੋਰਿਆਂ ਨੂੰ ਦਬਾਉਂਦੀ ਸੌਂ ਗਈ। ਦੋਸਤੋ, ਤੁਸੀਂ ਸੁਣੀ ਕਹਾਣੀ ਕਿੰਨੀ ਕੁ ਚਾਰ ਦੀਵਾਰੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।